ਅੱਜ Hoshiarpur ਦੀ ਦੁਸਹਿਰਾ ਗਰਾਊਂਡ ਨਜ਼ਦੀਕ ਸਥਿਤ ਸ਼ਨੀ ਦੇ ਮੰਦਿਰ ਕੋਲ ਉਸ ਵਕਤ ਮਾਹੌਲ ਗਰਮਾ ਗਿਆ, ਜਦੋਂ ਇੱਕ ਕਾਰ 'ਚ ਆਈਆਂ ਕੁਝ ਮਹਿਲਾਵਾਂ ਨੇ ਘਰ ਬਾਹਰ ਬੈਠੀ ਬਜ਼ੁਰਗ ਬੀਬੀ ਦੇ ਹੱਥ 'ਚੋਂ ਸੋਨੇ ਦੀਆਂ ਵੰਗਾਂ ਕੱਟ ਲਈਆਂ ਤੇ ਫਰਾਰ ਹੋ ਗਈਆਂ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਸੰਤੋਸ਼ ਮਲਹੋਤਰਾ।
ਇਹ ਕਿਹੜੀ ਜਗ੍ਹਾ ਹੈ ਤੇ ਕਿੱਥੇ ਤੁਹਾਡੇ ਨਾਲ ਕੀ ਹੋਇਆ?
ਇਹ ਪਹਾੜੀ ਕਟੜਾ ਸ਼ਨੀ ਮੰਦਿਰ ਦੇ ਸਾਹਮਣੇ ਤੇਲ ਵਾਲੀ ਦੁਗੁੰਨੇ ਦੀ ਦੁਕਾਨ ਦੇ ਬਾਹਰ ਕੁਰਸੀ ਤੇ ਬੈਠੀ ਸੀ।
ਕੀ ਹੋਇਆ ਸਾਰਾ ਮਾਮਲਾ ਹੈ?
ਮੈਂ ਉੱਥੇ ਬੈਠੀ ਸੀ ਆਰਾਮ ਦੇ ਨਾਲ, ਉਹ ਆਈ, ਗੱਡੀ ਖੜੀ ਕੀਤੀ, ਆਂਟੀ ਜੀ ਨਮਸਤੇ। ਮੈਂ ਕਿਹਾ ਪੁੱਤ ਨਮਸਤੇ। ਮੈਂ ਕੋਈ ਰਸਤਾ ਪੁੱਛਣ ਵਾਲੀ ਹਾਂ, ਪੁੱਛ ਲੈਂਦੇ ਆ। ਇਹ ਤੁਹਾਨੂੰ ਨਾ ਪਿੱਛੇ ਬੀਬੀ ਜੀ ਮਿਲਣਾ ਚਾਹੁੰਦੇ ਆ, ਇਹ ਤੁਹਾਨੂੰ ਬਾਕਾ ਵਾ। ਮੈਂ ਕਿਹਾ ਮੈਂ ਇਹਨਾਂ ਨੂੰ ਜਾਣਦੀ ਨਹੀਂ, ਕੌਣ ਮੈਂ ਇਹ। ਕਹਿੰਦੇ ਨਹੀਂ। ਜਿੱਦਾਂ ਹੀ ਉਹਨੇ ਗੱਡੀ ਦਾ ਬੂਹਾ ਖੋਲ੍ਹਿਆ, ਮੈਂ ਬੈਠੀ ਸੀਗੀ, ਉਹਨੇ ਮੇਰੇ ਨਾਲ ਹੀ ਬਾਂਹ ਖਿੱਚੀ, ਨਾਲੇ ਖਿੱਚ ਕੇ ਉਹਨੇ ਬੰਗਾਂ ਮੇਰੀਆਂ ਕੱਟ ਲਈਆਂ। ਕੱਟ ਕੇ ਤਾਂ ਮੈਨੂੰ ਜੱਫੀ ਪਾਈ ਉਹਨੇ ਘੁੱਟ ਕੇ, ਨਾਲ ਹੀ ਉਹਨੇ ਮੈਨੂੰ ਪਰੇ ਸਿੱਟ ਕੇ ਬੂਹਾ ਲਾ ਕੇ ਦੌੜ ਗਏ।
ਕਿੰਨੀਆਂ ਵੰਗਾਂ ਸੀਗੀਆਂ?
ਦੋ ਬਰੀਕ ਬਰੀਕ ਸੀਗੀਆਂ, ਦੋ ਬਰੀਕ ਬੰਗਾਂ ਸੀ ਦੋਨੇ।
ਕਿੰਨੇ ਕੁ ਗ੍ਰਾਮ ਦੀਆਂ ਜਾਂ ਕਿੰਨੇ ਤੋਲੇ ਦੀਆਂ ਵੰਗਾਂ ਸੀ ਤੁਹਾਡੀਆਂ?
ਹੁਣ ਕਿਤੇ ਅੱਜ ਦੀਆਂ ਮੈਂ ਕਹਿੰਦੀ ਬਣਾਈਆਂ, ਮੇਰੇ ਬਜ਼ੁਰਗਾਂ ਦੀਆਂ ਪਿਛਲੀਆਂ ਕਿਤੇ ਪਈਆਂ ਸੀ, ਕੱਢ ਕੇ ਪਾਈਆਂ ਦੀਆਂ ਸੀਗੀਆਂ।
ਅੰਦਾਜ਼ਾ ਕਿੰਨੇ ਕੁ ਕੀਮਤ ਹੋਣੀ ਵੰਗਾਂ ਦੀ? ਆਈਡੀਆ 20-25 ਹਜ਼ਾਰ। ਤੇ ਇਹਦੇ ਸੰਬੰਧਿਤ ਆਪਾਂ ਪੁਲਿਸ ਨੂੰ ਸੂਚਿਤ ਕੀਤਾ?
ਹਾਂ, ਇੰਨਾ ਹੋਊਗੀ। ਹਾਂਜੀ।
ਕੀ ਕਹਿੰਦੇ ਪੁਲਿਸ ਵਾਲੇ?
ਪੁਲਿਸ ਵਾਲੇ ਕੋਲ ਹੀ ਖੜੇ ਆ। ਮੈਨੂੰ ਕੀ ਇਹਨਾਂ ਨੇ ਵਿਚਾਰੇ ਕੀ ਕਰੂਗੇ, ਕਿੱਥੋਂ ਲੱਭ ਕੇ ਲਿਆਓਗੇ ਉਹਨੂੰ?
ਅੱਛਾ,
ਮੈਂ ਸਿੱਧੀ ਜਿਹੜੀ ਗੱਲ ਆ ਮੇਰੀ।
ਤੇ ਆਮ ਲੋਕਾਂ ਨੂੰ ਆਪਾਂ ਕੀ ਕਹਿਣਾ ਚਾਹਾਂਗੇ?
ਆਮ ਲੋਕਾਂ ਨੂੰ ਇਹੀ ਕਹਿਣਾ ਵਾ ਵੀ ਜਿਹੜੇ ਆ ਜਿੱਦਣ ਦੇ ਝਾੜੂ ਵਾਲੇ ਆ ਗਏ, ਉਦੋਂ ਦਾ ਬੇੜਾ ਗਰਕ ਹੋ ਗਿਆ। ਸਿੱਧੀ ਜਿਹੀ ਗੱਲ ਆ।
ਹਾਂਜੀ ਭਾਈ, ਕੀ ਨਾਂ ਜੀ ਆਪਣਾ?
ਮੇਰਾ ਰਕੇਸ਼ ਸੂਦ।
ਇਹ ਕੀ ਮਾਮਲਾ ਹੋਇਆ ਤੇ ਕਿੱਥੇ ਦੁਕਾਨ ਹੈ ਜੀ ਤੁਹਾਡੀ ਇਹ?
ਸ਼ਨੀ ਮੰਦਰ ਸਾਹਮਣੇ ਜੀ।
ਅੱਛਾ, ਹੋਇਆ ਕੀ ਸੀਗਾ ਸਾਰਾ?
ਇਹ ਬਾਹਰ ਬੈਠੇ ਸੀ ਕੁਰਸੀ ਤੇ, ਗੱਡੀ 'ਚ ਆਏ ਉੱਧਰੋਂ ਮੋਹਰੇ ਗੱਡੀ 'ਚ, ਇੱਕ ਮੋਹਰੇ ਜਨਾਨੀ ਬੈਠੀ ਸੀ, ਉਹਨੇ ਬੁਲਾਇਆ, ਕਹਿੰਦੀ ਗੱਲ ਸੁਣੋ, ਪਿੱਛੇ ਬੁਲਾਉਂਦੇ ਤੁਹਾਨੂੰ।
ਗੱਡੀ 'ਚ ਕਿੰਨੇ ਜਾਣੇ ਸੀਗੇ ਆਈਡੀਆ?
ਤੇ ਚਾਰ ਪੰਜ ਜਾਣੇ ਸੀ ਤੇ ਗੱਡੀ ਡਰਾਈਵਰ ਚਲਾਉਂਦਾ ਸੀ ਗੱਡੀ।
ਅੱਛਾ,
ਹਾਂਜੀ,
ਤੇ ਨੰਬਰ ਨੋਟ ਹੋਇਆ ਕੋਈ ਗੱਡੀ ਦਾ?
ਨੰਬਰ ਨਹੀਂ ਦੇਖਿਆ ਮੈਂ।
ਤੇ ਕੀ ਕਹਿੰਦੇ ਉਹ ਉਹਨਾਂ ਨੂੰ?
ਹੁਣ ਉਹ ਕਹਿੰਦੇ ਪਿੱਛੇ ਮਿਲਿਓ, ਉਹ ਕਹਿੰਦੇ ਕਿ ਤੁਸੀਂ ਰਿਸ਼ਤੇਦਾਰ ਆ, ਪਤਾ ਨਹੀਂ ਇੱਦਾਂ ਹੋਇਆ।
ਅੱਛਾ,
ਹਾਂਜੀ,
ਤੇ ਕੀ ਉਹਨਾਂ ਨਾਲ ਹੋਇਆ?
ਕੋਈ ਬੰਗਾ ਲਾ ਕੇ ਲੈ ਗਏ।
ਅੱਛਾ, ਤੇ ਪੁਲਿਸ ਆਈ ਸੀਗੀ ਮੌਕੇ ਤੇ?
ਹਾਂਜੀ, ਪੁਲਿਸ, ਹਾਂਜੀ, ਪੁਲਿਸ ਆਈ ਮੌਕੇ ਤੇ।
ਹਾਂਜੀ ਸਰ, ਸ਼ਨੀ ਮੰਦਿਰ ਕੋਲ ਜਿਹੜੀ ਇਹ ਵਾਰਦਾਤ ਹੋਈ ਹੈ, ਕੀ ਕਹਿਣਾ ਇਹਦੇ ਬਾਰੇ ਤੁਹਾਡਾ?
ਇਹ ਲੇਡੀ ਹੈਗੀ ਆ ਸੰਤੋਸ਼ ਮਲਹੋਤਰਾ, ਉਮਰ ਕਰੀਬ 60 60 ਕੁ ਸਾਲ ਹੈਗੀ ਇਹਦੀ। ਇਹ ਕਹਿ ਰਹੀ ਹੈ ਕਿ ਗੱਡੀ ਦੇ ਵਿੱਚ ਕੋਈ ਬੰਦੇ ਆਏ ਆ, ਲੇਡੀਜ਼ ਆਏ ਆ, ਜਿਨ੍ਹਾਂ ਨੇ ਮੈਨੂੰ ਰੋਕਿਆ ਤੇ ਮੇਰੇ ਖਿੱਚ ਧੂਈ ਦੇ ਵਿੱਚ ਮੇਰੀਆਂ ਵੰਗਾਂ ਲੈ ਗਏ ਨੇ। ਉਹ ਅਸੀਂ ਮੌਕੇ 'ਤੇ ਵੈਰੀਫਾਈ ਕਰ ਰਹੇ ਹਾਂ ਜੋ ਕਹਿੰਦੇ।
ਕਿੱਦਾਂ ਦੀ ਗੱਡੀ ਸੀ, ਦੱਸਿਆ ਹੁਣ ਕੋਈ?
ਮਾਤਾ ਨੂੰ ਹੁਣ ਕੁਝ ਪਤਾ ਨਹੀਂ ਹੈਗਾ ਇਸ ਬਾਰੇ।